ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਾਂ ਬਾਈ ਸਭ ਠੀਕ ਠਾਕ ਹੋਵੇਂਗੇ। ਚੱਲ ਰਿਹਾ ਤਾ ਬਾਈ ਮਿਸਤਰੀਆਂ ਦਾ ਕੰਮ ਆਪਣਾ ਅੰਦਰ ਕਾ, ਇੱਧਰ ਕਾ ਨਿਬੜ ਗਿਆ, ਇਬ ਲੱਗ ਗਏ ਪਰਾਂ ਆਪਣਾ ਉੱਧਰ ਮਕਾਨ ਕੰਨੀ ਮਿਸਤਰੀ। ਤੇ ਪਾ ਦੀਆਂ ਬਾਈ ਸਲੇਬਾਂ ਸਲੂਬਾਂ, ਅਲਮਾਰੀ ਬਣਾਈ ਹੈ ਉਰੇ ਸਮਾਨ ਸਮੂਨ ਰੱਖਣੇ ਨੂੰ, ਇੱਕ ਪਰਛੱਤੀ ਕਹਦੇ ਆ, ਸਲੇਬ ਉੱਪਰ ਪਾਈ ਆਪਾਂ ਨੇ। ਬਾਕੀ ਉਹ ਸਾਫ਼ ਸੂਫ ਕਰਨਾ ਰਹਿ ਰਿਹਾ ਹਲੇ। ਅੱਜ ਕੱਢਿਆ ਆਪਾਂ ਨੇ ਰੀਪਰ ਬਾਹਰ, ਰੀਪਰ ਕੇ ਖੋਲ ਰਿਹਾ ਤਾ ਬਲੇਡ। ਹਾਂਜੀ, ਕਿਸ ਤਰ੍ਹਾਂ?
ਠੀਕ ਹੈ।
ਮਿਲੀ ਚਾਬੀ ਕਿ ਨਾ ਉਹ? ਆਈ ਲੋਟ ਕਿ ਨਾ? ਹਾਂ, ਇੱਕੋ ਸਾਈਡ ਲਗਾ। ਰੀਪਰ ਕੀ ਕਰੇਂਗੇ ਹੱਥ ਫੇਰੀ। ਤੂੜੀ ਬਣਾਣੀ ਆਪਾਂ ਨੇ ਆਪਣੀ ਆਪਣੀ। ਆਪਾਂ ਨੂੰ ਬਾਈ ਬੰਦਾ ਚਾਹੀਦਾ ਕੋਈ ਰੀਪਰ ਚਲਾਣੇ ਵਾਲਾ, ਡਰਾਈਵਰ ਜੇ ਹੋਇਆ ਕੋਈ ਦੱਸਿਓ। ਆਪਣੀ ਆਪਣੀ ਤੂੜੀ ਬਣਾਣੀ ਆਪਾਂ ਨੇ। ਪਹਿਲਾਂ ਚਲਾਵਾਂ ਆਪਾਂ ਹਾਲੈਂਡ ਪਰ ਰੀਪਰ, ਐਤਕੀ ਚਲਾਵਾਂਗੇ ਆਪਾਂ 855 ਵਾ। ਨੇ ਪੂਲੀਆਂ ਬਦਲਣੀ ਲੱਗੇਗੀਆਂ ਆਪਾਂ ਨੂੰ। ਇਮਾ ਪਾਈ ਵੀ ਆਪਾਂ ਨੇ 17-10, ਉਮਾ ਮੂਹਰੇ ਪਵੇਗੀ 14-10, ਚਾਹੇ 13-9 ਪਾ ਦੇ, ਚਾਹੇ 14-10 ਪਾ ਦੇ। ਇਹ ਲਿਆਇਆ ਤਾ ਚਾਬੀ ਮੈਂ ਉਦੋਂ ਪਟਿਆਲੇ ਗਿਆ ਤਾ ਇੱਕ ਦਿਨ। ਚਰੜ ਚਰੜ ਚਲਾ ਆਇਆ। ਜਾਮ ਜੂਮ ਹੋਏ ਵੇ। ਕਿੰਨੀ ਕੁ ਲਾਈਨਾਂ ਰਹਿ ਗਈਆਂ? ਖਾਸਾ ਪਿਆ ਹਲੇ ਤਾਂ, ਹਨਾ? ਚਲੋ, ਇਹ ਖੜਾ ਛੋਟਾ ਜਿਹਾ ਰੋਟਾਵੇਟਰ ਬਾਗਬਾਨੀ ਬਾਹਣੇ ਵਾਲਾ। ਇਹ ਪਈ ਹੈ ਪੂਲੀ 14 ਵਾਲੀ, ਇਹ ਪੂਲੀ ਪਵੇਗੀ। ਇਹ ਸਮਾਨ ਬਾਹਰ ਕੱਢਿਆ ਵਾ ਸਾਰਾ। ਕਰਿਆ ਤਾ ਨਾ ਇਹਦੇ ਸਾਰਾ ਸਮਾਨ ਬਾਹਰ ਇੱਧਰ ਪਿਆ ਸਾਰਾ। ਬਿੱਡ ਟਰਾਲੀ ਆ। ਬਾਗਬਾਨੀ ਆਪਣੀ, ਪੇਡੇ ਪੂਡੇ ਲਾਏ ਵੇ ਆਪਣੇ ਘਰ ਕੇ ਨੇੜੇ ਉਰੇ। ਸਾਰੇ ਤਰ੍ਹਾਂ ਕੇ ਫਲਦਾਰ ਬੂਟੇ ਲਾਏ ਵੇ। ਦੋ ਜਾਨਵਰ ਬੰਨੇ ਵੇ ਕੱਚੇ ਆ, ਕਹਿਣਾ ਉਰਾ ਬਾਹਰ ਪਿੰਜਰਾ ਪਿਆ ਪਰਾਂ। ਸਾਰੇ ਤਰ੍ਹਾਂ ਕੇ ਬੂਟੇ ਆ ਫਲਦਾਰ ਲੱਗੇ ਵੇ ਆਪਣੇ ਪਰੇ। ਪੂਰੀ ਛਾਂ ਰਹਾ ਹੈ। ਬਲੇਡ ਬਲੂਟ ਖੋਲ ਕੇ ਰੀਪਰਾਂ ਵਿੱਚ ਛੱਡ ਕੇ ਘਨੌਰ। ਹੱਥ ਫੇਰੀ ਜੀ ਹੋ ਜਾਏਗੀ, ਬੈਰਿੰਗਾਂ ਬੂਰਿੰਗਾਂ ਦੀ ਢਿੱਲ ਵਿੱਲ, ਕੋਈ ਸੀਟ ਸੂਟ ਲੱਗਣੇ ਵਾਲੀ ਕੁਛ ਵੀ।
ਇੱਧਰ ਕਾ ਨਿਬੜ ਗਿਆ ਤਾ ਸਾਰਾ ਮਿਸਤਰੀਆਂ ਦਾ ਕੰਮ। ਇਹ ਮਿਸਤਰੀ ਲੱਗੇ ਆਪਣੇ ਇੱਧਰ। ਇਹ ਕੱਢ ਦੀ ਨਿਊ ਇੱਧਰ, ਬੀਮ ਬੂਮ ਲੱਗ ਗਏ। ਇੱਧਰ ਨਿਊਆਂ ਪਟ ਰਹੀਆਂ। ਹਾਂ, ਕਿਵੇਂ ਹੈ? ਠੀਕ ਹੈ, ਹੈ ਨਾ? ਲੱਗ ਰਹੇ ਆ ਬਾਈ ਬੰਦੇ ਕੰਮ। ਡੂੰਘੀ ਜ਼ਿਆਦਾ ਨਹੀਂ ਲੈ ਗਏ ਯਾਰ ਨਿਊ। ਗਟਕਾ ਪਵੇਂਗੇ ਤਲੇ ਹੈ। ਲੱਗੇ ਆ ਬਾਈ ਕੰਬਾਈਨ ਬਾਹਰ ਕੱਢਣ। ਰਿਪੇਅਰ ਕਾ ਨਿਬੜਿਆ ਵਾ ਆਪਣਾ, ਲਾਈਟਾਂ ਦਾ ਕੰਮ ਰਹਿ ਰਿਹਾ। ਫੋਰਮੈਨ ਆਇਆ ਆਪਣੇ ਵਾ ਲਾਈਟਾਂ ਦਾ ਕੰਮ ਕਰਨ, ਪਟਿਆਲੇ ਦੇ ਬੰਦਾ। ਜਿਹੜਾ ਬੰਦਾ ਆਪਣੇ ਵਾ ਕਰਾਇਆ ਹੈ ਬਲਕਾਰ, ਉਹਦੀ ਮਾਤਾ ਕੀ ਡੈਥ ਹੋ ਗਈ ਤੀ। ਉਹ ਬਾਈ ਉੱਧਰ ਉਲਝਿਆ ਵਾ ਤਾ ਪਹਿਲਾਂ ਢਿੱਲੀ ਦੀ ਮਾਤਾ ਹੋ ਗਈ। ਉਹ ਕਹਿ ਰਿਹਾ ਵੀ ਅਜੇ ਟਾਈਮ ਨਹੀਂ, 2 ਦਿਨ 4 ਦਿਨ। ਇਹ ਵੀ ਕਣਕ ਦਾ ਕੰਮ ਹੈ ਸੀਜ਼ਨ ਕਾ, ਫਿਰ ਔਖਾ ਹੋ ਜਾ, ਲਾਈਟਾਂ ਲੂਟਾਂ ਜ਼ਰੂਰੀ ਹੈ। ਆ ਗਈ ਮਸ਼ੀਨ ਬਾਹਰ। ਕਿੱਥੇ ਖੜਾਵੇਂਗੇ? ਉਰੇ। ਵਾਇਰਿੰਗ ਪਾਵੇਂਗੇ ਬਾਈ ਮਸ਼ੀਨ ਕੀ ਨਵੀਂ ਪੂਰੀ ਵਾਇਰਿੰਗ। ਸਾਰੀ ਬਣੀ ਵੀ ਹੈ ਨਾ, ਹੈ ਨਾ? ਹੈਂ? ਲੇਬਰ ਲੱਗ ਗਿਆ।
1000 ਰੁਪਇਆ ਵਾਇਰ ਨੂੰ ਪਾ ਕੇ, 2500 ਰੁਪਇਆ ਲੇਬਰ ਹੈ। ਇਹ ਮਤਲਬ ਜੋ ਨਾ ਬੰਦ ਤੋਂ ਮੋਟਾ ਮੋਟਾ ਹੱਥ ਫੇਰੀ ਹੁੰਦੀ ਗੱਲ।
ਤਾਰਾਂ ਤਾਂ ਮੋਟੀਆਂ ਹੈ ਨਾ, ਹਨਾ? ਚਲ ਕੋਈ ਨਹੀਂ।
ਨਹੀਂ, ਚਲ ਵੀ
ਨਹੀਂ, ਮਤਲਬ ਇਹ ਸਾਰੀ ਬਾਕੀ ਤੋਂ
ਫੋਨ ਕਰੇਗਾ ਤਾਂ ਹੀ ਚੱਕਾਂਗਾ, ਪਹਿਲੇ ਚੱਕ ਲਿਆ ਫੋਨ ਕਰਿਆ। ਸਾਰਾ ਵਧੀਆ ਹੋਇਆ।
ਨਹੀਂ, ਇਹ ਮਤਲਬ 6000 ਕੀ ਹੈ, ਲੇਬਰ ਲੱਗ ਗਿਆ। ਕੋਈ ਬਾਤ ਨਹੀਂ ਫਿਰ। ਬਾਕੀ ਜਿਹੜੀ ਲਾਈਟਾਂ ਲੂਟਾਂ ਉਹ ਲੱਗ ਗਏ। ਲੱਗ ਜੇ ਯਾਰ 12-13 ਹਜ਼ਾਰ ਰੁਪਈਆ ਸਾਰਾ, ਕਿਆ ਚੱਕਰ। ਲੱਗ ਗਿਆ ਬਾਈ ਕੰਮ, ਵੱਢ ਵਢਾਈਆ ਕਰਨ ਪਹਿਲੀ, ਵਾਇਰਿੰਗ ਕੱਟਣ ਬਾਈ, ਨਵੀਂ ਪਾ ਕੇ ਸਾਰੀ। ਹੋਰ ਬਾਈ ਠੀਕ ਹੈ ਜੀ? ਠੀਕ ਹੈ ਬਾਈ?
ਵਧੀਆ।
ਹੈ ਨਾ? ਹੱਸ ਰਿਹਾ ਬਾਈ। ਵੀਡੀਓ ਪਾਵੇਂਗੇ ਬਾਈ ਤੇਰੀ ਅੱਜ ਬਣਾ ਕੇ ਆਪਾਂ।
ਬਹੁਤ ਦੂਰ ਤਾਈਂ ਪਹੁੰਚੇਗਾ ਫਿਰ ਤਾਂ।
ਹਾਂ, ਚੜ੍ਹਾਈ ਹੋ ਜਾਏਗੀ ਤੇਰੀ ਹੋਰ ਵੀ, ਹੈ ਨਾ?
ਕੱਲ੍ਹ ਨੂੰ ਟਰੈਕਟਰਾਂ ਟਰੂਕਟਰਾਂ ਨਿਬੇੜ ਕੇ ਜਾਈਂ, ਫੋਰਮੈਨ ਹੀ ਆਇਆ ਹੋਇਆ ਫਿਰ, ਹੈਂ? ਕੱਲ੍ਹ ਨੂੰ ਲਾ ਦੇ, ਮੈਂ ਆਪਾਂ ਕੱਲ੍ਹ ਲਗਾ ਯਾਰ ਟਾਈਮ ਬਾਅਦ।
ਸਾਰਾ ਦਿਨ ਲੱਗ ਜਾਣਾ ਤੇਰਾ ਕੱਲ੍ਹ ਨੂੰ।
ਸਾਰੇ ਟਰੈਕਟਰ ਮਾਰੇ ਤਿੰਨ ਚਾਰ ਜਿਹੜੇ ਹੈ ਨਵੇੜ।
ਬਾਈ ਦਾ ਪਿੰਡ ਹੈ ਢਕਡੱਬਾ ਹੈ, ਜਿੱਥੇ ਡੈਕਾਂ ਬਹੁਤ ਮਸ਼ਹੂਰ ਤੀਆਂ ਨਾ ਢਕਡੱਬੇ ਕੀਆਂ। ਦੁਕਾਨ ਹੈ ਬਾਈ ਕੀ ਪਟਿਆਲਾ ਹੈ। ਬਾਕੀ ਦੇਹਾਂ ਬਾਈ ਨੰਬਰ ਨੂੰਬਰ ਬਾਈ ਦਾ ਤੁਹਾਨੂੰ ਫਿਰ, ਕਰ ਲੈਣ ਦਿਓ ਬਾਈ ਨੂੰ ਕੰਮ ਇੰਨੇ।
ਸਰਹਿੰਦ ਰੋਡ ਪਰ ਦੁਕਾਨ ਹੈ ਬਾਈ ਦੀ।
ਸਰਹਿੰਦ ਰੋਡ ਪਰ ਪਟਿਆਲਾ ਹੈ। ਠੀਕ ਹੈ, ਚਲੋ ਵਾਇਰਿੰਗ ਆਪਣੀ ਗੈਲੋ ਕੀ ਚੱਲ ਰਹੀ ਤੀ ਪਹਿਲਾਂ, ਲਾਲੇ ਮਾੜੀ ਮੋਟੀ ਰਿਪੇਅਰ ਪੂਰਾ ਹੋਈ ਹੈ, ਦੋ ਚਾਰ ਵਾਰੀ ਜਿਹੜੀ ਵੀ ਹੋਈ ਹੈ। ਕੱਢਦੀ ਬਾਈ ਪੁਰਾਣੀ ਬੈਰਿੰਗ ਸਾਰੀ ਬਾਹਰ, ਵੱਢ ਵੁੱਢ ਕੇ ਬਾਈ ਨੇ ਪਾ ਰਹੇ ਨਵੀਂ। ਹਾਂ। ਇਹ ਨਵੀਂ ਸਾਰੀ ਅੰਡਰਗਰਾਉਂਡ ਪੈ ਜਾਣੀ ਹੈ। ਬਾਈ ਬਣੀ ਬਣਾਈ ਲਿਆਏ ਆ ਨਾਭੇ ਦੇ। ਆਈ ਆ ਇਹ ਨਵੀਂ ਮਸ਼ੀਨਾਂ ਨੂੰ ਜਿਹੜੀ ਆ ਰਹੀ ਹੈ।
ਦੇਖੋ ਜੀ, ਆ ਗਈ ਉਧਰ।
ਸੋਨੀ, ਦੇਖੀ ਤਾਰ। ਓ ਸੋਨੀ, ਦੇਖੀ ਮਾੜਾ ਜਿਹਾ। ਆਈ ਨਹੀਂ, ਚਲੇ ਗਿਆ ਬੰਦਾ, ਹੈ?
ਇਹ ਵੀ ਗਿਆ ਜੀ।
ਲੱਗ ਗਿਆ ਪੈਂਚਰ ਮੋਟਰਸਾਈਕਲ ਕੀ। ਟੀਪ ਪਈ ਹੈ ਨਵੀਂ, ਕਿੱਲ ਲੱਗ ਕੇ ਨਾ ਟੀਪ ਖਰਾਬ ਹੋ ਗਈ ਤੀ। ਠੀਕ ਹੈ ਬਾਈ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਸਵੇਰੇ ਜਾਏਂਗੇ ਆਪਾਂ ਸਰਹਿੰਦ ਸਮਾਨ ਲੈਣ ਹੈ, ਲਾਈਟਾਂ ਲੂਟਾਂ।